ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਝ ਮਹੱਲਾ ਪੰਜਵਾ। ਸਫਲ ਸੋ ਬਾਣੀ ਜਿਤ ਨਾਮ ਵਖਾਣੀ, ਗੁਰ ਪ੍ਰਸਾਦ ਕਿਨੈ ਵਿਰਲੈ ਜਾਣੀ। ਧੰਨ ਸੋ ਵੇਲਾ ਜਿਤ ਹਰ ਗਾਵਤ ਸੁਨਣਾ, ਆਏ ਤੇ ਪਰਵਾਨਾ ਜੀਉ।
ਆਏ ਤੇ ਪਰਵਾਨਾ ਜੀਉ।
ਸੇ ਨੇਤਰ ਪਰਵਾਣ ਜਿਨੀ ਦਰਸ਼ਨ ਪੇਖਾ, ਸੇ ਕਰ ਭਲੇ।
ਸੇ ਕਰ ਭਲੇ।
ਸੇ ਕਰ ਭਲੇ ਜਿਨੀ ਹਰ ਜਸ ਲੇਖਾ, ਸੇ ਚਰਨ ਸੁਹਾਵੇ ਜੋ ਹਰ ਮਾਰਗ ਚੱਲੇ। ਹਉ ਬਲ ਤਿਨ ਸੰਗ ਪਛਾਣਾ ਜੀਉ। ਸੁਣ ਸਾਜਨ ਮੇਰੇ ਮੀਤ ਪਿਆਰੇ, ਸਾਧ ਸੰਗ ਖਿਨ ਮਾਹਿ ਉਧਾਰੇ। ਕਿਲ ਵਿਖ ਕਾਟ ਹੋਆ ਮਨ ਨਿਰਮਲ, ਮਿਟ ਗਏ ਆਵਣ ਜਾਣਾ ਜੀਉ। ਦੋਇ ਕਰ ਜੋੜ ਇਕ ਬਿਨਉ ਕਰੀਜੈ, ਕਰ ਕਿਰਪਾ ਦੁਬਦਾ ਪੱਥਰ ਲੀਜੈ।
ਡੁੱਬਦਾ ਪੱਥਰ ਲੀਜੈ। ਕਰ ਕਿਰਪਾ ਡੁੱਬਦਾ ਪੱਥਰ, ਇੱਥੇ ਠਮਕ ਲੱਗ ਜੇਗੀ, ਲੀਜੈ।
ਕਰ ਕਿਰਪਾ ਡੁੱਬਦਾ ਪੱਥਰ ਲੀਜੈ। ਨਾਨਕ ਕਉ ਪ੍ਰਭ ਭਏ ਕਿਰਪਾਲਾ, ਪ੍ਰਭ ਨਾਨਕ ਮਾਨ ਭਾਣਾ ਜੀਉ। ਮਾਝ ਮਹੱਲਾ ਪੰਜਵਾ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ।
ਜਲਨ ਬੂਝੀ, ਬੂਝੀ ਬੋਲਾ ਬੋਲਣਾ, ਸੀਤਲ ਹੋਏ ਮਨੁਆ, ਇੱਥੇ ਵਿਸਰਾਮ, ਸਤਿਗੁਰ ਕਾ ਦਰਸ਼ਨ ਪਾਏ ਜੀਉ।
ਸੂਖ ਭਇਆ ਦੁਖ ਦੂਰ ਪ੍ਰਾਨਾ, ਸੰਤ ਰਸਨ ਹਰ ਨਾਮ ਵਖਾਨਾ। ਜਲ ਥਲ ਨੀਰ ਭਰੇ ਸਰ ਸੁਭਰ ਸੁਭਰ।
ਹਾਂਜੀ, ਜਲ ਥਲ ਨੀਰ, ਇੱਥੇ ਠਮਕ ਲੱਗ ਜੇਗੀ। ਭਰੇ ਸਰ ਸੁਭਰ, ਇਹਨੂੰ ਸੁਭਰ ਉਚਾਰਨ ਕਰਨਾ, ਸੁਭਰ ਨਹੀਂ ਕਹਿਣਾ, ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ। ਜਲ ਥਲ ਨੀਰ ਭਰੇ ਸਰ ਸੁਭਰ, ਬਿਰਥਾ ਕੋਇ ਨਾ ਜਾਏ ਜੀਉ।
ਜਲ ਥਲ ਨੀਰ ਭਰੇ ਸਰ ਸੁਭਰ, ਬਿਰਥਾ ਕੋਇ ਨਾ ਜਾਏ ਜੀਉ।
ਸੁਭਰ ਦਾ ਅਰਥ ਹੁੰਦਾ ਲਬਾ ਲਬ ਭਰਿਆ ਹੋਇਆ, ਨੱਕੋ ਨੱਕ ਭਰਿਆ ਹੋਇਆ, ਪੂਰਾ ਭਰਿਆ ਹੋਇਆ, ਇਹ ਸੁਭਰ ਪਦ ਦੇ ਅਰਥ ਹਨ।
ਦਇਆ ਧਾਰੀ ਤਿਣ ਸਿਰਜਨਹਾਰੇ, ਜੀ ਜੰਤ ਸਗਲੇ ਪ੍ਰਤਪਾਰੇ। ਮਿਹਰਬਾਨ ਕਿਰਪਾਲ ਦਇਆਲਾ, ਸਗਲੇ ਤ੍ਰਿਪਤ ਅਗਾਏ ਜੀਉ। ਵਾਣ ਤ੍ਰਿਣ ਤ੍ਰਿਭਵਨ ਕੀਤੋਨ ਹਰਿਆ, ਕਰਨਹਾਰ ਖਿਨ ਭੀਤਰ ਕਰਿਆ। ਗੁਰਮੁਖ ਨਾਨਕ ਤਿਸੈ ਆਰਾਧੇ, ਮਨ
ਗੁਰਮੁਖ ਨਾਨਕ ਤਿਸੈ ਅਰਾਧੇ।
ਮਨ ਕੀ ਆਸ ਪੁਜਾਏ ਜੀਉ।
ਇਹ ਮਨ ਕੀ ਇਕੱਠਾ ਨਹੀਂ ਬੋਲਣਾ, ਮਨ ਕੀ ਆਸ ਪੁਜਾਏ ਜੀਉ।
ਗੁਰਮੁਖ ਨਾਨਕ ਗੁਰਮੁਖ ਨਾਨਕ ਤਿਸੈ ਅਰਾਧੇ, ਮਨ ਕੀ ਆਸ ਪੁਜਾਏ ਜੀਉ। ਮਾਝ ਮਹੱਲਾ ਪੰਜਵਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਜਿੰਨੇ ਵੀ ਤੂੰ ਪਦ ਆਣਗੇ ਨਾ, ਇੱਥੇ ਯਮਕ ਹੈ ਸਾਰਿਆਂ ਦੇ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾ ਭਉ ਕੇਹਾ ਕਾੜਾ ਜੀਉ। ਤੁਮਰੀ ਕਿਰਪਾ ਤੇ ਤੁਧ ਪਛਾਣਾ, ਤੂੰ ਮੇਰੀ ਓਟ, ਤੂੰ ਹੈ ਮੇਰਾ ਮਾਣਾ। ਤੁਝ ਬਿਨ ਅਦੂਜਾ ਅਵਰ ਨਾ ਕੋਈ, ਸਭ ਤੇਰਾ ਖੇਲ ਅਖਾੜਾ ਜੀਉ। ਜੀ ਜੰਤ ਸਭ ਤੁਧ ਉਪਾਏ, ਜਿਤ ਜਿਤ ਭਾਣਾ ਤਿਤ ਤਿਤ ਲਾਏ।
ਇਹ ਜਿਤ ਜਿਤ ਤਿਤ ਤਿਤ ਪਦ ਜਿਹੜੇ ਹਨ, ਇਹ ਪੋਲੇ ਉਚਾਰਨ ਕਰਨੇ ਹਨ। ਜਿਤ ਜਿਤ ਤਿਤ ਤਿਤ ਨਹੀਂ ਕਹਿਣਾ।
ਜਿਤ ਜਿਤ ਭਾਣਾ ਤਿਤ ਤਿਤ ਲਾਏ। ਸਭ ਕਿਛ ਕੀਤਾ ਤੇਰਾ ਹੋਵੈ, ਨਾਹੀ ਕਿਛ ਅਸਾੜਾ ਜੀਉ। ਨਾਮ ਧਿਆਏ ਮਹਾ ਸੁਖ ਪਾਇਆ, ਹਰ ਗੁਣ ਗਾਏ ਮੇਰਾ ਮਨ ਸੀਤ ਲਾਇਆ।
ਮੇਰਾ ਮਨ ਸੀਤ ਲਾਇਆ, ਸੀਤ ਲਾਇਆ ਇਕੱਠਾ ਹੀ ਬੋਲ ਦੇਣਾ, ਸੀਤ ਲਾਇਆ ਵੱਖਰਾ ਨਹੀਂ ਕਹਿਣਾ ਹੈ।
ਹਰ ਗੁਣ ਗਾਏ ਮੇਰਾ ਹਰ ਗੁਣ ਗਾਏ ਮੇਰਾ ਮਨ ਸੀਤ ਲਾਇਆ। ਗੁਰ ਪੂਰੈ ਵਜੀ ਵਾਧਾਈ, ਨਾਨਕ ਜਿਤਾ ਵਿਖਾੜਾ ਜੀਉ।
ਨਾਨਕ ਜਿੱਤਾ ਵਿਖਾੜਾ ਜੀਉ।
ਮਾਝ ਮਹੱਲਾ ਪੰਜਵਾ। ਜੀ ਪ੍ਰਾਣ ਪ੍ਰਭ ਮਨਹਿ ਆਧਾਰਾ, ਭਗਤ ਜੀਵਹਿ ਗੁਣ ਗਾਏ ਅਪਾਰਾ। ਗੁਣ ਨਿਧਾਨ ਅੰਮ੍ਰਿਤ ਹਰ ਨਾਮਾ, ਹਰ ਧਿਆਇ ਧਿਆਇ ਸੁਖ ਪਾਇਆ ਜੀਉ। ਮਨਸਾ ਧਾਰ ਜੋ ਘਰ ਤੇ ਆਵੈ।
ਥੋੜਾ ਜਿਹਾ ਨਖੇਰ ਕੇ ਪਦ ਪੜਨੇ ਆ। ਮਨਸਾ, ਮਨਸਾ ਧਾਰ ਇਕੱਠਾ ਨਹੀਂ ਕਰ ਦੇਣਾ, ਮਨਸਾ ਧਾਰ ਜੋ ਘਰ ਤੇ ਆਵੈ।
ਮਨਸਾ ਧਾਰ ਜੋ ਘਰ ਤੇ ਆਵੈ, ਸਾਧ ਸੰਗ ਜਨਮ ਮਰਨ ਮਿਟਾਵੈ। ਆਸ ਮਨੋਰਥ ਪੂਰਨ ਹੋਵੈ, ਭੇਟਤ ਗੁਰ ਦਰਸਾਇਆ ਜੀਉ। ਅਗਮ ਅਗੋਚਰ ਕਿਛ ਮਿਤ ਨਹੀਂ ਜਾਣੀ, ਸਾਧਿਕ ਸਿੱਧ ਧਿਆਵਹਿ ਗਿਆਨੀ। ਖੁਦੀ ਮਿਟੀ ਚੂਕਾ ਭੋਲਾਵਾ, ਗੁਰ ਮਨ ਹੀ ਮਹਿ ਪ੍ਰਗਟਾਇਆ ਜੀਉ।
ਇਹ ਖੁਦੀ ਪੋਲਾ ਬੋਲ ਪਦ ਉਚਾਰਨ ਕਰਨਾ। ਖੁਦੀ ਮਿਟੀ, ਮਿਟੀ ਵੀ ਪੋਲਾ, ਖੁਦੀ ਮਿਟੀ ਚੂਕਾ ਭੋਲਾਵਾ, ਇੱਥੇ ਵਿਸਰਾਮ ਹੈ। ਗੁਰ ਇੱਥੇ ਯਮਕ ਲਾ ਦੇਣੀ ਹੈ। ਗੁਰ ਮਨ ਹੀ ਮਹਿ ਪ੍ਰਗਟਾਇਆ ਜੀਉ।
ਅਨੰਦ ਮੰਗਲ ਕਲਿਆਣ ਨਿਧਾਨਾ, ਸੂਖ ਸਹਿਜ ਹਰ ਨਾਮ ਵਖਾਨਾ। ਹੋਏ ਕਿਰਪਾਲ ਸੁਆਮੀ ਆਪਣਾ, ਨਾਉ ਨਾਨਕ ਘਰ ਮਹਿ ਪਾ
ਨੇ ਨਾਉ ਨਾਨਕ ਘਰ ਮਹਿ ਆਇਆ ਜੀਉ।
ਨਾਉ ਨਾਨਕ ਘਰ ਮਹਿ ਆਇਆ ਜੀਉ। ਮਾਝ ਮਹੱਲਾ ਪੰਜਵਾ। ਸੁਣ ਸੁਣ ਜੀਵਾ ਸੋਏ ਤੁਮਾਰੀ, ਤੂੰ ਪ੍ਰੀਤਮ ਠਾਕੁਰ ਅਤ ਭਾਰੀ। ਤੁਮਰੇ ਕਰਤਬ ਤੁਮ ਹੀ ਜਾਣਹੁ, ਤੁਮਰੀ ਓਟ ਗੋਪਾਲਾ ਜੀਉ।
ਇਹ ਜਾਣ ਹੋਈ ਹੀ ਉਚਾਰਨ ਕਰਨਾ, ਕਈ ਵਾਰ ਅਸੀਂ ਜਾਣਹੁ ਬੋ ਕਹਿ ਜਾਂਦੇ ਆ, ਨੰਨੇ ਨਾਲ ਨਾਣੇ ਨਾਲ ਹੀ ਉਚਾਰਨ ਕਰਨਾ।
ਗੁਣ ਗਾਵਤ ਮਨ ਹਰਿਆ ਹੋਵੈ, ਕਥਾ ਸੁਣਤ ਮਲ ਸਗਲੀ ਖੋਵੈ। ਭੇਟਤ ਭੇਟਤ ਸੰਗ ਸਾਧ ਸੰਤਨ ਕੈ, ਸਦਾ ਜਪਉ ਦਇਆਲਾ ਜੀਉ। ਪ੍ਰਭ ਆਪਣਾ ਸਾਸ ਸਾਸ ਸਮਾਰੋ, ਇਹ ਮਤ ਗੁਰ ਪ੍ਰਸਾਦ ਮਾਨ ਧਾਰੋ। ਤੁਮਰੀ ਕਿਰਪਾ ਤੇ ਹੋਏ ਪ੍ਰਗਾਸਾ, ਸਰਬ ਮਾਇਆ ਪ੍ਰਤਪਾਲਾ ਜੀਉ। ਸਤ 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 ਪ੍ਰਭ ਸੋਈ,
ਸਤ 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 ਪ੍ਰਭ ਸੋਈ।
ਸਤ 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 ਪ੍ਰਭ ਸੋਈ।
ਸਤ ਇੱਥੇ ਯਮਕ ਲਾ ਦੇਣੀ ਹੈ। ਸਤ ਸਤ ਇੱਥੇ ਵਿਸਰਾਮ ਹੈ ਚਾਲ ਅਨੁਸਾਰ। ਸਤ ਪ੍ਰਭ ਸੋਈ।
ਸਤ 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 ਪ੍ਰਭ ਸੋਈ, ਸਦਾ ਸਦਾ ਸਦ ਆਪੇ ਹੋਈ। ਚਲਤ ਤੁਮਾਰੇ ਪ੍ਰਗਟ ਪਿਆਰੇ, ਚਲਿਤ ਤੁਮਾਰੇ ਪ੍ਰਗਟ ਪਿਆਰੇ।
ਚਲਿਤ
ਦੇਖ ਨਾਨਕ ਦੇਖ ਨਾਨਕ ਭਏ ਨਿਹਾਲਾ ਜੀਉ। ਮਾਝ ਮਹੱਲਾ ਪੰਜਵਾ। ਹੁਕਮੀ ਵਰਸਨ ਲਾਗੇ ਮੇਹਾ,
ਹੁਕਮੀ ਤੇ ਵਿਸਰਾਮ ਲਾਉਣਾ ਹੈ। ਹੁਕਮੀ ਵਰਸਣ ਲਾਗੇ ਮੇਹਾ।
ਸਾਜਨ ਸੰਤ ਮਿਲ ਨਾਮ ਜਪੇਹਾ।
ਸੀਤਲ ਸਾਂਤ ਸਹਿਜ ਸੁਖ ਪਾਇਆ, ਠਾੜ ਪਾਈ ਪ੍ਰਭ ਆਪੇ ਜੀਉ। ਸਭ ਕਿਛ ਬਹੁਤੋ ਬਹੁਤ ਸਭ ਕਿਛ ਬਹੁਤੋ ਬਹੁਤ ਉਪਾਇਆ, ਕਰ ਕਿਰਪਾ ਪ੍ਰਭ ਸਗਲ ਰਜਾਇਆ।
ਸਭ ਕਿਛ
ਦਾਤ ਕਰਹੁ ਮੇਰੇ ਦਾਤਾਰਾ, ਜੀ ਜੰਤ ਸਭ ਧਰਾਪੇ ਜੀਉ।
ਧਰਾਪੇ, ਭੇ ਨੀ ਧਰਾਪੇ, ਪੱਪੇ ਨਾਲ ਉਚਾਰਨ ਕਰਨਾ ਹੈ। ਜੀ ਜੰਤ ਸਭ ਧਰਾਪੇ ਜੀਉ।
ਦਇਆ ਕਰ ਦਾਤ ਕਰਹੁ ਮੇਰੇ ਦਾਤਾਰਾ, ਜੀ ਜੰਤ ਸਭ ਧਰਾਪੇ ਜੀਉ। ਸੱਚਾ ਸਾਹਿਬ ਸੱਚੀ ਨਾਈ, ਗੁਰ ਪ੍ਰਸਾਦ ਤਿਸ ਸਦਾ ਧਿਆਈ। ਜਨਮ ਮਰਨ ਭੈ ਕਾਟੇ ਮੋਹਾ, ਬਿਨਸੇ ਸੋਗ ਸੰਤਾਪੇ ਜੀਉ। ਸਾਸ ਸਾਸ ਨਾਨਕ ਸਾਲਾਹੇ, ਸਿਮਰਤ ਨਾਮ ਕਾਟੇ ਸਭ ਫਾਹੇ। ਪੂਰਨ ਆਸ ਕਰੀ ਖਿਨ ਭੀਤਰ, ਹਰ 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 ਗੁਣ ਜਾਪੇ ਜੀਉ। ਮਾਝ ਮਹੱਲਾ ਪੰਜਵਾ। ਆਓ ਸਾਜਨ ਸੰਤ ਮੀਤ ਪਿਆਰੇ।
ਆਓ ਸਾਜਨ ਸੰਤ ਮੀਤ ਪਿਆਰੇ।
ਆਓ ਸਾਜਨ ਸੰਤ ਮੀਤ ਪਿਆਰੇ, ਮਿਲ ਗਾਵਹਿ ਗੁਣ ਅਗਮ ਪਾਰੇ। ਗਾਵਤ ਸੁਣਤ ਸਭੇ ਹੀ ਮੁਕਤੇ।
ਸਭੇ ਹੀ ਮੁਕਤੇ, ਸਭੇ ਪਦ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ।
ਗਾਵਤ ਸੁਣਤ ਸਭੇ ਹੀ ਮੁਕਤੇ, ਸੋ ਧਿਆਈਐ ਜਿਨ ਹਮ ਕੀਏ ਜੀਉ।
ਜਿਨ ਹਮ ਕੀਏ ਜੀਉ, ਜਿਨ ਹਮ ਇਕੱਠਾ ਨਹੀਂ ਕਹਿ ਦੇਣਾ, ਜਿਨ ਹਮ ਕੀਏ ਜੀਉ।
ਗਾਵਤ ਸੁਣਤ ਸਭੇ ਹੀ ਮੁਕਤੇ, ਸੋ ਧਿਆਈਐ ਜਿਨ ਹਮ ਕੀਏ ਜੀਉ। ਜਨਮ ਜਨਮ ਕੇ ਕਿਲਬਿਖ ਜਾਵਹਿ, ਮਨ ਚਿੰਦੇ ਸੇਈ ਫਲ ਪਾਵਹਿ। ਸਿਮਰ ਸਾਹਿਬ ਸੋ ਸਤ ਸੁਆਮੀ, ਰਿਜਕ ਸਭਸ ਕਉ ਦੀਏ ਜੀਉ। ਨਾਮ ਜਪਤ ਸਰਬ ਸੁਖ ਪਾਈਐ, ਸਭ ਭਉ ਬਿਨਸੈ ਹਰ ਹਰ ਧਿਆਈਐ। ਜਿਨ ਸੇਵਿਆ ਸੋ ਪਾਰ ਗਿਰਾਮੀ।
ਇਹ ਪਾਰਗ੍ਰਾਮੀ ਨਹੀਂ ਕਹਿਣਾ, ਇਹਨੂੰ ਤੋੜਨਾ ਪਾਰ, ਇੱਥੇ ਡੈਸ਼ ਦੇ ਦੇਣੀ ਹੈ, ਪਾਰ ਗ੍ਰਾਮੀ।
ਜਿਨ ਸੇਵਿਆ ਸੋ ਪਾਰ ਗਿਰਾਮੀ।
ਇਕੱਠਾ ਹੀ ਪਾਠ ਹੈ, ਪਾਰ ਗ੍ਰਾਮੀ।
ਜਿਨ ਸੇਵਿਆ ਸੋ ਪਾਰ ਗਿਰਾਮੀ, ਕਾਰਜ ਸਗਲੇ ਥੀਏ ਜੀਉ। ਆਏ ਪਿਆ ਤੇਰੀ ਸਰਣਾਈ, ਜਿਉ ਭਾਵੈ ਤਿਉ ਲੈਹ ਮਿਲਾਈ। ਕਰ ਕਿਰਪਾ ਪ੍ਰਭ ਭਗਤੀ ਲਾਵਹੁ।
ਕਰ ਕਿਰਪਾ ਪ੍ਰਭ, ਭਗਤੀ ਲਾਵਹੁ।
ਕਰ ਕਿਰਪਾ ਪ੍ਰਭ ਭਗਤੀ ਲਾਵਹੁ, ਸਚ ਨਾਨਕ ਅੰਮ੍ਰਿਤ ਪੀਏ ਜੀਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।